ਲੈ ਬਈ, ਸੱਤ ਸੌ ਤਿਹੱਤਰ ਰੁਪਏ ਲੱਗ ਗਏ ਇਹਦੇ ਤੇ, ਕਿਉਂਕਿ ਹੁਣ ਮੈਂ ਤੇ ਹਰਪਾਲ ਨੇ ਜਾਣਾਗਾ ਬਲੌਗ ਬਣਾਉਣ ਆਸੇ-ਪਾਸੇ, ਤੇ ਉਹਦੇ ਵਾਸਤੇ ਸਾਨੂੰ ਇਹ ਚੀਜ਼ ਦੀ ਲੋੜ ਸੀਗੀ। ਗੁੱਡ ਮਾਰਨਿੰਗ ਜੀ, ਸਤਿ ਸ੍ਰੀ ਅਕਾਲ ਸਾਰਿਆਂ ਨੂੰ। ਸੱਤ ਵੱਜ ਗਏ ਜੀ, ਅੱਗੇ ਤਾਂ ਅੱਠ ਵਜੇ ਉੱਠਦੇ ਆਂ ਜਾਂ ਕਿੰਨੇ ਵਜੇ। ਅੱਜ ਰੀਲਾਂ ਬਣਾਉਣ ਵਾਸਤੇ ਮਸਾਂ ਉਠਾਇਆ ਹਰਪਾਲ ਕੁੱਟ-ਕੁੱਟ ਕੇ। ਰਾਤ ਇਹਨੂੰ ਵਾਰਨਿੰਗ ਦੇ ਕੇ ਪਾਇਆ ਸੀਗਾ ਵੀ ਜੇ ਨਾ ਉੱਠਿਆ ਤਾਂ ਹਿਸਾਬ ਲਾ ਲਈ ਸਵੇਰੇ, ਤੇ ਅੱਜ ਇਹਨੂੰ ਕਿਵੇਂ ਨਾ ਕਿਵੇਂ ਉਠਾ ਹੀ ਲਿਆ। ਆਜੋ ਸਰ, ਆਜੋ ਆਜੋ ਆਜੋ। ਕਿਵੇਂ ਲੱਗਦਾ ਅੱਜ ਸੁਨੇਹਾ ਉੱਠ ਕੇ ਤੈਨੂੰ? ਕਰੋ ਰੂੜੀਆਂ ਦੇ ਦਰਸ਼ਨ ਫਿਰ ਮਾੜੇ ਜੇ। ਅੱਜ ਦੋ ਬਣਾਈਆਂ ਬਾਈ ਰੀਲਾਂ, ਕਿਉਂਕਿ ਜਿੰਨਾ ਟਾਈਮ ਸਾਡੇ ਬਲੌਗ ਨਹੀਂ ਚੰਗੇ ਬਣਦੇ, ਕੰਮ ਤੇ ਨਹੀਂ ਬਣਦੇ ਚੰਗੇ, ਤੇ ਉਹਨਾਂ ਟਾਈਮ ਅਸੀਂ ਰੀਲਾਂ ਬਣਾਵਾਂਗੇ। ਤੇ ਮੋਟਰਸਾਈਕਲ ਤਾਂ ਹੁਣ ਆਪਣੇ ਕੋਲ ਹੈਗਾ ਹੀ ਯਾਰ ਪਾਲ, ਕੱਲ ਪੰਦਰਾਂ ਸੌ ਰੁਪਿਆ ਐਵੇਂ ਐਨਕਾਂ ਤੇ ਵੀ ਲਾਉਣਾ ਪਿਆ ਯਾਰ, ਮਿੱਟੀ ਘੱਟਾ ਵਾਲਾ ਗਾ ਨਾ। ਚਲਿਏ, ਆ ਜਾ।
ਚਲੋ।
ਅੱਜ ਸੰਡੇ ਕਰਕੇ ਬਾਈ ਇੱਥੇ ਸਫਾਰੀ ਵਾਲੇ ਦੀਆਂ ਦੋ ਗੱਡੀਆਂ ਆਉਣਗੀਆਂ, ਪਤਾ ਨਹੀਂ ਕਿਹੜੀਆਂ ਹੋਣਗੀਆਂ, ਐਡ ਕਰਨ ਵਾਸਤੇ ਆਉਂਦੇ ਹੀ ਰਹਿੰਦੇ ਆ ਇੱਥੇ। ਸੰਡੇ ਨੂੰ ਰਸ਼ ਜ਼ਿਆਦਾ ਹੁੰਦਾ ਨਾ, ਤਾਂ ਕਰਕੇ ਬਸ ਹੁਣ ਲਿਆ ਕੇ ਲਾ ਦੇਣਗੇ ਇਹਨਾਂ ਨੂੰ ਥੋੜੇ ਟਾਈਮ ਤੱਕ ਇੱਥੇ। ਆਪਣਾ ਬਈ PARCEL ਪਹੁੰਚ ਚੁੱਕਿਆ ਅੱਜ, ਬਾਈ ਆ ਗਿਆ ਐਮਾਜ਼ੋਨ ਤੋਂ ਲੈ ਕੇ, ਦੇਖਦੇ ਆਂਗੇ। ਲੈ ਬਈ, ਸੱਤ ਸੌ ਤਿਹੱਤਰ ਰੁਪਏ ਲੱਗ ਗਏ ਇਹਦੇ ਤੇ, ਕਿਉਂਕਿ ਹੁਣ ਮੈਂ ਤੇ ਹਰਪਾਲ ਨੇ ਜਾਣਾਗਾ ਬਲੌਗ ਬਣਾਉਣ ਆਸੇ-ਪਾਸੇ, ਤੇ ਉਹਦੇ ਵਾਸਤੇ ਸਾਨੂੰ ਇਹ ਚੀਜ਼ ਦੀ ਲੋੜ ਸੀਗੀ। ਸੱਤ ਸੌ ਤਿਹੱਤਰ ਰੁਪਏ ਦੀ ਇਹ ਚੀਜ਼ ਆਈ ਹੈਗੀ, ਤੇ ਆਪਾਂ ਥੋੜਾ ਹੁਣ ਕਸਟਮਰ ਆ ਗਏ, ਫੇਰ ਖੋਲਦੇ ਆ ਇਹਨੂੰ ਫ੍ਰੀ ਹੋ ਕੇ, ਥੋੜਾ ਫ੍ਰੀ ਟਾਈਮ। ਅੰਜਨ ਚਾਹ ਪਾ ਤੂੰ, ਤੇ ਆਪਾਂ ਇਹਦੀ ਕਰਦੇ ਆ ਅਨਬਾਕਸਿੰਗ।
ਇਸ ਇਸ ਕੈਟਲ ਦਾ ਚਾਹ ਪਾਣਾ ਕਿੰਨਾ ਘੈਂਟ ਲੱਗਦਾ ਨਾ।
ਗੋਲਡਨ ਬਟਨ ਸਾਨੂੰ ਐਮਾਜ਼ੋਨ ਵਾਲਿਆਂ ਨੇ ਭੇਜਿਆ YouTube ਦਾ।
ਜਿਹੜੀ ਆਪਣੀ ਪੁਰਾਣੀ ਕੈਟਲ ਸੀਗੀ, ਉਹ ਚ ਤਾਂ ਆਪਾਂ ਨੂੰ ਐ ਦੇਖਣਾ ਪੈਂਦਾ ਸੀ ਨਾ ਕਿੰਨੀ ਕੁ ਰਹਿ ਗਈ।
ਹਾਂ
ਇਹ ਚ ਦੇਖ ਫੀਲਿੰਗ ਆਂਦੀ ਚਾਹ ਵਾਲੀ ਨਾ, ਐ ਕਰਦੇ ਐ ਕਰਕੇ ਆ ਦੇਖ।
ਹਾਂ, ਇਹ ਬਾਹਰੋਂ ਮੰਗਾਈ ਆ ਨਾ ਇਟਲੀ ਤੋਂ ਆਰ ਕੇ ਜੀ ਨੇ। ਚਾਹ ਮੈਨੂੰ ਥੋੜੀ ਜਿਹੀ ਹੋਰ ਪਾ ਦੇ ਯਾਰ।
ਆ ਚੱਕ।
ਹਾਂ, ਬਚ ਗਈ, ਦੁਬਾਰੇ ਪੀ ਲਾਂਗੇ।
ਲੱਗਦਾ
ਖੋਲ ਇਹਨੂੰ, ਦੇਖ ਇਹ ਚ ਕੀ ਆ।
ਸਾਡੀ ਅਨਬਾਕਸਿੰਗ ਐ ਹੁੰਦੀ ਹੈ। ਆਹ ਕੀ ਹੈ? ਆ ਬਿੱਲ ਜ਼ਿਆਦਾ ਨਹੀਂ ਚਾਹੀਦਾ। ਇਹ ਨਹੀਂ ਦਿਖਾਣਾ ਹੁੰਦਾ, ਇਹ ਨਹੀਂ ਦਿਖਾਣਾ ਹੁੰਦਾ ਕਿੰਨੇ ਦਾ ਆਇਆ ਇੰਪੋਰਟਡ।
ਡੁਪਲੀਕੇਟ। ਅੱਛਾ, ਦਿਖਾਉਣਾ ਨਹੀਂ ਹੁੰਦਾ। ਚੀਜ਼ ਪਹਿਲੀ ਵਾਰੀ ਮੰਗਾਈ ਆ ਨਾ। ਨਹੀਂ, ਮੈਂ ਦੱਸਤਾ ਕਿੰਨੇ ਦੀ ਆਈ ਆ, ਪਹਿਲਾਂ ਹੀ ਦੱਸਤਾ ਮੈਂ।
ਹਾਂ, ਅੱਛਾ ਦੱਸਤਾ, ਉਹ ਚੱਲ ਕੋਈ ਨਾ। ਆ ਦੇਖੋ ਜੀ, ਆਪਣਾ ਆ ਗਿਆ ਹੈ ਟਰੈਵਲ ਬੈਗ। ਬੈਗ ਤਾਂ ਆਪਣਾ ਪੂਰਾ ਘੈਂਟ ਹੈ ਜੀ।
ਠੀਕ ਆ ਨਾ ਯਾਰ ਸਟੱਫ ਤਾਂ, ਜਿਹੜੇ ਹਿਸਾਬ ਨਾਲ ਮੈਨੂੰ ਐ ਲੱਗਦਾ ਸੀ ਆਨਲਾਈਨ ਮੰਗਾਇਆ ਕੋਈ ਉਹੀ ਨਾ ਪੱਲੀ ਪੁੱਲੀ ਆ ਜੇ ਕੁਛ ਹੈਂ।
ਗੱਲਬਾਤ ਬੈਗ 'ਚ ਨਹੀਂ, ਬੈਗ ਸੋਹਣਾ ਹੈ।
ਆ ਦੇਖ, ਆ ਤੇਰਾ ਮੂੰਹ ਇਹਦਾ ਹੈਗਾ, ਉਹਨੂੰ ਕਵਰ ਕਰਨ ਵਾਸਤੇ।
ਆ ਆ ਕਿਵੇਂ ਆਏ ਆ ਮੇਰੇ ਸਿਰ ਤੇ ਚੜੂਗਾ
ਚੜਾ ਵੀ ਸਕਦਾ ਤੂੰ ਇਹ ਤਾਂ।
ਮੀਂਹ ਮੂੰਹ ਤੋਂ?
ਨਹੀਂ, ਇਹ ਐ ਹੈਗਾ ਸਿਸਟਮ।
ਹਾਂ
ਆ ਦੇਖ,
ਅੱਛਾ
ਇੱਧਰੋਂ ਤੇਰਾ ਬੈਗ ਓਪਨ ਹੋਊਗਾ, ਜਦੋਂ ਇਹ ਭਰ ਗਿਆ ਸਾਰਾ, ਇਹਨੂੰ ਆਪਾਂ ਮੂੰਹ ਬੰਦ ਕਰ ਦੇਣਾ।
ਹਾਂ
ਇਹ ਇਹਨੂੰ ਕਵਰ ਕਰਨ ਵਾਸਤੇ ਹੈਗਾ।
ਅੱਛਾ,
ਹਾਂ, ਕਿ ਮੀਂਹ ਘੱਟੇ 'ਚ ਤੇਰਾ ਸਮਾਨ ਗਿੱਲਾ ਨਾ ਹੋਵੇ।
ਮੈਂ ਪਾ ਕੇ ਦੇਖਾਂ ਪਹਿਲਾਂ।
ਖੜ ਜਾ, ਤਾਂ ਲਾ ਦਿੰਦੇ ਟੱਚ ਬਟਨਾਂ ਦੀਆਂ ਦੀਆਂ। ਲਓ ਜੀ, ਫਸਟ ਟਰਾਇਲ ਹੋਣ ਲੱਗਿਆ ਇਹਦਾ। ਲਓ ਜੀ ਬਿੱਟੂ, ਫਸਟ ਟਰਾਇਲ ਦੋ ਇਹਦਾ। ਆ ਲਓ ਜੀ, ਇਹ ਹੋ ਰਿਹਾ ਫਸਟ ਟਰਾਇਲ।
ਅੰਜਨੀ ਪੈ ਜਾ ਕਰਨਗੇ ਕੱਪੜੇ ਕੁਪੜੇ ਪਾਓ ਹੈਂ, ਮਤਲਬ ਦੋ ਬੈਗ ਚੱਕਣ ਦੀ ਲੋੜ ਤਾਂ ਨਹੀਂ ਹੁਣ।
ਹਾਂ, ਆਰਾਮ ਨਾਲ, ਆਰਾਮ ਨਾਲ, ਲੋੜ ਨਹੀਂ ਪੈਂਦੀ ਤੁਹਾਨੂੰ ਦੋ ਬੈਗ ਚੱਕਣ ਦੀ।
ਇਹ ਜੇ ਨਾ ਕੰਮ ਆਇਆ ਪਰ ਇੱਥੇ ਰੋਟੀਆਂ ਲਿਆ ਕਰਾਂਗੇ ਤੇ ਹੋਰ ਕੀ ਆ, ਸਟੋਰ ਤੇ ਵੀ ਇਹੀ ਲਿਆਇਆ ਕਰੂੰ ਹਨਾ।
ਹਾਂ, ਲਾਸਟ ਆਪਸ਼ਨ ਆਈ ਹੈ ਆਪਣੇ ਕੋਲ। ਹਾਂ, ਲੈ ਹੁਣ ਆਪਾਂ ਤੇ ਖਲਾਰਾ ਵੀ ਕਰਤਾ, ਆ ਵੀ ਚੱਕਣਾ ਆਪਾਂ ਕਿ ਬੈਗ 'ਚ ਹੀ ਪਾਣ ਲੱਗ।
ਪਾਪਾ ਜੀ ਮੈਂ ਜੀਤ ਗਈ।
ਲਓ ਜੀ, ਹੁਣ ਖਲਾਰਾ ਚੱਕ ਲਿਆ ਅਸੀਂ, ਮੁੜ ਕੇ ਚਾਹ ਵੀ ਠੰਡੀ ਹੋ ਰਹੀ ਹੈ ਸਾਡੀ।
ਹੋ ਗਏ ਜੀ ਵਿਹਲੇ, ਚੱਲੀਏ ਘਰਾਂ ਨੂੰ। ਵਿਹਲੇ ਹੋ ਗਏ ਬਾਈ। ਸਵੇਰੇ ਨਾ ਘਰੋਂ ਸਵਾ ਕੁ ਨੌ ਅਸੀਂ ਤੁਰੇ ਸੀ ਤੇ ਹੁਣ ਜਦੋਂ ਸਟੋਰ ਤੋਂ ਨਿਕਲਿਆ ਸੰਡੇ ਅੱਜ ਤੇ ਸਾਢੇ ਨੌ ਹੋ ਗਏ। ਮੀਂਹ ਪਿਆ ਸੀਗਾ, ਮੀਂਹ ਦਾ ਵੀ ਨਹੀਂ ਭੋਰਾ ਕਣੀ ਨਹੀਂ ਸਰੀਰ ਤੇ ਡਿੱਗੀ, ਅੰਦਰ ਹੀ ਸਾਰਾ ਟਾਈਮ ਕਸਟਮਰਾਂ 'ਚ ਹੀ ਲੰਘ ਗਿਆ, ਇੰਨੇ ਬਿਜੀ ਸੀ ਅੱਜ। ਅੱਗੇ ਤਾਂ ਹਰਪਾਲ ਰੋਜ਼ ਲੇਟ ਕਰਾਉਂਦਾਗਾ ਤੇ ਅੱਜ ਹਰਪਾਲ ਵੀ ਹਜੇ ਵੈਸੇ ਤਾਂ ਆਇਆ ਨਹੀਂ, ਉਹ ਵੀ ਨਹੀਂ ਫ੍ਰੀ ਹੋਇਆ ਹੋਣਾ ਕਿਉਂਕਿ ਮੈਂ ਹੀ ਸਾਢੇ ਨੌ ਹੁਣ ਫ੍ਰੀ ਹੋਇਆਗਾ। ਤੇ ਹੁਣ ਚੱਲਦੇ ਆ ਘਰਾਂ ਨੂੰ, ਹਰਪਾਲ ਕੋਲੇ ਚੱਲਦਾ ਹੈਗਾ। ਕਿਉਂ ਹਰੀ? ਇੱਕ ਆ ਪ੍ਰਾਹੁਣਾ ਰੋਜ਼ ਸੱਜਰਾ ਨਵਾਂ, ਇਹ ਅੱਡ ਤੰਗ ਕਰਦਾ, ਜਦੋਂ ਮਰਜੀ ਆ ਜਾਓ, ਇਹ ਲੱਗੇ ਦਾ ਲੱਗਿਆ ਰੋਜ਼। ਨਗਾਈ ਗੇਰਪਾਲ ਥੱਲੇ ਦੀ ਅੱਧ
ਲਗਾਉਣਾ ਹੀ ਪਊ ਯਾਰ, ਸ਼ਾਮ ਨੂੰ ਰੋਟੀ ਦੀ ਭੁੱਖ ਲੱਗੀ ਹੁੰਦੀ ਆ, ਮੈਨੂੰ ਲੱਗਦਾ ਮੈਂ ਪੱਟ ਦੂੰ ਇੱਕ ਪਾਸੇ ਦੇ।
ਅੱਧੀ ਰਾਤ ਪਹਿਲਾਂ ਹੋਈ ਪਈ ਆ।
ਖੜ ਮੈਂ ਦੇਖਾਂ ਨਟ ਨੁਟ ਖੋਲ ਕੇ ਇਹਦਾ ਲਾ ਹੀ ਦੇਵਾਂ ਤੜਕੇ।
ਨਟ ਵੀ ਨਾਲ ਲੈ ਜਾਣੇ ਪਿਆ ਕਰਨਗੇ, ਕਹਿੰਦੇ ਜਿੱਥੇ ਤਰੀਕ ਪੈਂਦੀ ਆ ਉੱਥੇ ਨਟ ਨਾਲ ਲੈ ਜਾਣੇ ਪੈਂਦੇ ਆ।
ਤੜਕੇ ਆ ਕੇ ਨਟ ਖੋਲ ਦਿਆ ਕਰਾਂਗੇ ਤੇ ਰਾਤ ਨੂੰ ਜਾਂਦੇ ਲਾ ਜਾ ਕਰਾਂਗੇ।
ਆਪਣੇ ਮਾਸ ਵੀ ਥੋੜਾ ਗਾ, ਕੁਛ ਕਰ ਵੀ ਨਹੀਂ ਸਕਦੇ। ਰੋਟੀਆਂ ਰਾਟੀਆਂ ਖਾ ਲਗਾ ਜੀ ਤੇ ਹਰਪਾਲ ਤਾਂ ਹੋ ਗਿਆ ਲਾਮਲੇਟ ਤੇ ਮੈਂ ਥੋੜਾ ਐਡੀਟਿੰਗ ਤੇ ਮੱਥਾ ਮਾਰੀ ਜਾਂਦਾ ਸੀਗਾ ਤੇ ਆਪਾਂ ਵੀ ਲੱਗਦੇ ਹਾਂ ਸੌਣ ਬਸ, ਤੇ ਆ ਬਲੌਗ ਵੀ ਐਡਿਟ ਕਰਕੇ ਫੇਰ ਹੀ ਸੌਂਗਾ। ਗੁੱਡ ਨਾਈਟ ਜੀ, ਸਤਿ ਸ੍ਰੀ ਅਕਾਲ ਸਾਰਿਆਂ ਨੂੰ।